ਜੇ ਭਾਨਾ ਸਿੱਧੂ ਤੇ ਉਹਦੀ ਫੈਮਿਲੀ ਨਾ ਆ ਸਕਦਾ ਭਾਨਾ ਸਿੱਧੂ ਇੱਕ ਪਰਚਾ ਕੀਤੇ ਅੰਦਰ ਜਾ ਸਕਦਾ ਤੇ ਲੱਖੇ ਸਧਾਣੇ ਨੂੰ ਪੁਲਿਸ ਕਿਉਂ ਨਹੀਂ ਫੜਦੀ ਐਦਾਂ ਦੀ ਕਿਹੜੀ ਮਿਸਟਰ ਇੰਡੀਆ ਵਾਲੀ ਯੂਨੀਫਾਰਮ ਹੁੰਦ ਕੋਈ ਜਿਹੜੀ ਘੜੀ ਲੱਗਦੀ ਹੈ ਕਿ ਉਹ ਚੁੱਪਚੀਪੀ ਤੇ ਘੜੀ ਲਾ ਕੇ ਭੀੜ ਵਿੱਚ ਦੀ ਨਾ ਕਿ ਉੱਥੇ ਸਭ ਤੋਂ ਪਹਿਲਾਂ ਪਹੁੰਚ ਜਾਂਦਾ ਮੋਰਚੇ ਤੇ ਇਹ ਲੱਖੇ ਸਧਾਣੇ ਨੇ ਤਾਂ ਦੀਪ ਸਿੱਧੂ ਦੀ ਸਾਈਡ ਨਹੀਂ ਲਈ ਇਹ ਤਾਂ ਇਹ ਤਾਂ ਉਹਨੂੰ ਕਿਹਾ ਜੀ ਕਿ ਪਤਾ ਨਹੀਂ ਕਿੱਥੋਂ ਆ ਗਿਆ ਉੱਠ ਕੇ ਮੋੱਖ ਮੰਤਰੀ ਨੇ ਸ਼੍ਰੀ ਭਗਵਾਨ ਸਿੰਘ ਜੀ ਜਿਨ੍ਹਾਂ ਦੀ ਮੈਂ ਦਿਲੋਂ ਰਿਸਪੈਕਟ ਕਰਦਾ ਸਲੂਟ ਕਰਦਾ ਕਿ ਉਹ ਬੰਦੇ ਉਹ ਬੰਦਾ ਥੱਲੇੋਂ ਉੱਠਿਆ ਉਸ ਬੰਦੇ ਨੇ ਆਪਣਾ ਬੇਸ ਬਣਾਇਆ ਆਪਣਾ ਆਪਣੇ ਆਪਣੇ ਆਪ ਨਾਲ ਲੜਿਆ ਬੰਦਾ ਉਹ ਅੱਜ ਇਸ ਜਗ੍ਹਾ ਤੇ ਬੈਠਾ ਐਂ ਉਸ ਬੰਦੇ ਦੀ ਮੈਂ ਗਾਰੰਟੀ ਲੈਣਾ ਕਿ ਉਹਦੇ ਅੰਦਰ ਇਮਾਨਦਾਰੀ ਝਲਕਦੀ ਨਹੀਂ ਭਰੀ ਪਈ ਐ 5 ਸਾਲ ਬਾਅਦ ਵੀ ਤੁਸੀਂ ਤੁਸੀਂ ਜਿੰਨਾ ਵੀ ਜ਼ੋਰ ਲਾ ਲਿਓ ਜੇ ਉਹਦੇ ਅਕਾਊਂਟ ਦੇ ਵਿੱਚੋਂ ਤੁਹਾਨੂੰ ਇੱਕ ਚੁਆਨੀ ਵੀ ਮਿਲ ਗਈ ਬੇਕਾਰ ਦੀ ਬਾਦੂ ਕਿਵੇਂ ਉਹ ਪੰਜਾਬੀਓ ਦੁਨੀਆ ਭਰ ਵਿੱਚ ਬੈਠੇ ਸਭ ਪੰਜਾਬੀਆਂ ਨੂੰ ਮੇਰੇ ਵੱਲੋਂ ਯਾਨਕਿ ਵਿਕਰਮ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ ਅੱਜ ਦਾ ਮੁੱਦਾ ਜਿਹੜਾ ਆਪਾਂ ਡਿਸਕਸ ਕਰਨਾ ਉਹ ਹੈਗਾ ਲੱਖੇ ਸਿਧਾਣੇ ਦਾ ਭਾਨੇ ਸਿੱਧੂ ਦਾ ਤੇ ਪੰਜਾਬ ਸਰਕਾਰ ਦਾ ਜੋ ਕੁਝ ਵੀ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੋਇਆ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਜੋ ਚੱਲਦਾ ਆ ਰਿਹਾ ਜੋ ਭਾਨੇ ਸਿੱਧੂ ਨੇ ਮੁਹਿਮ ਵਿੰਡੀ ਸੀ ਕਿ ਲੋਕਾਂ ਦੇ ਪੈਸੇ ਮੜਾਉਣੇ ਨੇ ਉਹਨਾਂ ਟਰੈਵਲ ਏਜੰਟਾਂ ਤੋਂ ਜਿਨ੍ਹਾਂ ਨੇ ਲੋਕਾਂ ਦਾ ਪੈਸੇ ਦੱਬੇ ਨੇ ਉਹਦੀ ਸੋਚ ਬਹੁਤ ਵਧੀਆ ਸੀ ਉਹਦੇ ਇਨੀਸ਼ੀਏਟਿਵ ਬਹੁਤ ਵਧੀਆ ਸੀ ਜੋਨ ਪੈਰ ਪਟਿਆ ਪਰ ਉਹ ਕਿਤੇ ਨਾ ਕਿਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਨਹੀਂ ਆਇਆ ਕਾਨੂੰਨ ਨੇ ਉਹਨੂੰ ਸਹੀ ਤਰੀਕਾ ਨਹੀਂ ਮੰਨਿਆ ਕਾਨੂੰਨ ਨੇ ਉਹਨੂੰ ਉਹਨੂੰ ਇਲੀਗਲ ਵੇ ਮੰਨਿਆ ਕਿ ਲੋਕਾਂ ਦੀ ਹੈਲਪ ਕਰਨ ਦਾ ਬਿਕੋਜ਼ देयर इज ए देयर इज ਅ ਵੇ ਟੂ ਹੈਂਡਲ ਥੀਸ ਕਾਰਵ ਇਸ਼ੂਸ ਸੋ ਉਥੇ ਉਥੇ ਪ੍ਰਸ਼ਾਸਨ ਬੈਠਾ ਹੈ ਸਰਕਾਰ ਬੈਠੀ ਹੈ ਸੋ ਲੋਕ ਰਿਕਵੈਸਟ ਸਰਕਾਰ ਨੂੰ ਕਰਨ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਕਰਨ ਪ੍ਰਸ਼ਾਸਨ ਐਕਸ਼ਨ ਲਏਗਾ ਪਰ ਕਿਤੇ ਨਾ ਕਿਤੇ ਸ਼ਾਇਦ ਲੋਕੀ ਵੀ ਦੁਖੀ ਸੀ ਹਨ ਪਹਾਣਾ ਸਿੱਧੂ ਨੇ ਉਹਨਾਂ ਦੀ ਆਵਾਜ਼ ਜਿਹੜੀ ਆ ਉਹ ਡਾਇਰੈਕਟ ਟਰੈਵਲ ਏਜੰਟਾਂ ਤੱਕ ਪਹੁੰਚਾਈ ਪ੍ਰਸ਼ਾਸਨ ਨੂੰ ਬਾਹਰ ਕੱਢ ਕੇ ਸੋ ਜੋ ਕਿਤੇ ਨਾ ਕਿਤੇ ਪਹਾਣੇ ਸਿੱਧੂ ਦੀ ਗ੍ਰਿਫਤਾਰੀ ਦਾ ਕਾਰਨ ਬਣਿਆ ਆਪਾਂ ਫੈਕਟਸ ਤੇ ਗੱਲ ਕਰਨੀ ਆਪਾਂ ਕਿਸੇ ਦੀ ਸਾਈਡ ਨਹੀਂ ਲੈਣੀ ਨਾ ਆਪਾਂ ਸਰਕਾਰ ਦੀ ਸਾਈਡ ਦੇ ਨਾ ਆਪਾਂ ਪੁਲਿਸ ਦੀ ਸਾਈਡ ਦੇ ਨਾ ਲੱਖੇ ਦੀ ਤੇ ਨਾ ਆਪਾਂ ਪਹਾਣੇ ਦੀ ਸੋ ਮੇਰਾ ਕੁਐਸਚਨ ਇਹ ਹੈ ਕਿ ਤੁਸੀਂ ਆਪਣੇ ਆਪਣੇ ਪੁਆਇੰਟ ਆਫ View ਸਾਰੇ ਜ਼ਰੂਰ ਦਿਓ ਕਿ ਜੇ ਲੱਖਾ ਸਿਧਾਣਾ ਅ ਜਦੋਂ ਦਾ ਕਿਸਾਨ ਅੰਦੋਲਨ ਦਿੱਲੀ ਤੋਂ ਪਹਿਲੀ ਵਾਰ ਹੋਇਆ ਉਦੋਂ ਦਾ ਹਾਈਲਾਈਟ ਹੋਇਆ ਲੱਖਾ ਸਿਧਾਣਾ ਨਾ ਤਾਂ ਕਦੇ ਦੀਪ ਸਿੱਧੂ ਬਾਈ ਦੇ ਪੱਖ ਵਿੱਚ ਬੋਲਿਆ ਨਾ ਕਦੇ ਉਹਨਾਂ ਬੰਦਿਆਂ ਦੇ ਪੱਖ ਵਿੱਚ ਬੋਲਿਆ ਜਿਹੜੇ ਹੌਲੀ-ਹੌਲੀ ਕਿਨਾਰੇ ਕਰ ਦਿੱਤੇ ਗਏ ਜੇ ਲੱਖਾ ਸਿਧਾਣਾ ਭਾਨੇ ਸਿੱਧੂ ਦੇ ਪੱਖ ਵਿੱਚ ਬੋਲਦਾ ਤੇ ਭਾਨੇ ਸਿੱਧੂ ਤੇ ਜੈਨੀ ਚੋਰ ਦਾ ਪਰਚਾ ਆ ਪਰਚਾ ਉਹ ਪਰਚਾ ਪਾ ਕੇ ਜੇ ਉਹਨੂੰ ਜੇਲ੍ਹ ਚ ਸਿੱਟਿਆ ਜਾ ਸਕਦਾ ਤੇ ਐਂਡ ਵਿੱਚ ਲੱਖੇ ਸਿਧਾਣੇ ਨੇ ਉਸ ਪਰਚੇ ਵਿੱਚ ਨਾ ਆਇਆ ਜਿਹਦੇ ਵਿੱਚ ਭਾਨੇ ਸਿੱਧੂ ਦਾ ਨਾਮ ਆ ਦੀ ਫੈਮਿਲੀ ਦਾ ਨਾਮ ਉਹਦੀਆਂ ਭੈਣਾਂ ਤੱਕ ਦਾ ਨਾਮ ਆ ਗਿਆ ਤੇ ਵਿੱਚ ਹੀ ਆਪਣੇ ਲੱਖੇ ਸਿਧਾਣੇ ਦਾ ਵੀ ਨਾਮ ਆ ਗਿਆ ਹੁਣ ਕੁਐਸਚਨ ਇਹ ਹੈ ਕਿ ਜੇ ਭਾਨਾ ਸਿੱਧੂ ਤੇ ਉਹਦੀ ਫੈਮਿਲੀ ਤੇ ਨਾ ਆ ਸਕਦਾ ਭਾਨਾ ਸਿੱਧੂ ਇੱਕ ਪਰਚਾ ਕਿਤੇ ਅੰਦਰ ਜਾ ਸਕਦਾ ਤੇ ਲੱਖੇ ਸਧਾਣੇ ਨੂੰ ਪੁਲਿਸ ਕਿਉਂ ਨਹੀਂ ਫੜਦੀ ਪੁਲਿਸ ਕਿਉਂ ਨਹੀਂ ਲੱਖੇ ਸਧਾਣੇ ਦੇ ਨੇੜੇ ਆਉਂਦੀ ਐਦਾਂ ਦਾ ਕਿਹੜਾ ਐਂਟੀਵਾਇਰਸ ਤੇ ਜਾਦੂਆ ਲੱਖੇ ਸਧਾਣੇ ਕੋਲ ਜਿਹੜਾ ਪਰਚੇ 'ਚ ਨਾ ਆਉਣ ਦੇ ਬਾਵਜੂਦ ਵੀ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਕਰਦੀ ਐਦਾਂ ਦਾ ਕਿਹੜਾ ਐਂਟੀਵਾਇਰਸ ਆ ਐਦਾਂ ਦੀ ਕਿਹੜੀ ਮਿਸਟਰ ਇੰਡੀਆ ਵਾਲੀ ਯੂਨੀਫਾਰਮ ਹੁੰਦ ਕੋਈ ਜਿਹੜੀ ਘੜੀ ਲੱਗਦੀ ਹੈ ਕਿ ਉਹ ਚੁੱਪਚੀਪ ਤੇ ਘੜੀ ਲਾ ਕੇ ਭੀੜ ਵਿੱਚ ਦੀ ਨਾ ਕਿ ਉੱਥੇ ਸਭ ਤੋਂ ਪਹਿਲਾਂ ਪਹੁੰਚ ਜਾਂਦਾ ਮੋਰਚੇ ਤੇ ਬਾਕੀ ਵੱਡੇ ਤੋਂ ਵੱਡੇ ਲੀਡਰ ਜਿਹੜੇ ਆ ਉਹ ਘਰੇ ਡੱਕ ਲੈ ਜਾਂਦੇ ਆ ਇੱਡੀ ਕਿਹੜੀ ਜਾਦੂ ਦੀ ਛੜੀ ਐ ਲੱਖੇ ਕੋ ਇਹ ਮੇਰਾ ਕੁਐਸਚਨ ਆ ਕਿ ਮੈਂ ਲੱਖੇ ਦੇ ਖਿਲਾਫ ਨਹੀਂ ਨਾ ਮੈਂ ਭਾਨੇ ਸਿੱਧੂ ਦੇ ਖਿਲਾਫ ਆ ਨਾ ਮੈਂ ਸਰਕਾਰ ਦੇ ਨਾਲ ਮੈਂ ਕਿਸੇ ਦਾ ਪੱਖ ਦੀ ਗੱਲ ਨਹੀਂ ਕਰਦਾ ਮੈਂ ਸਿਰਫ ਪੁਆਇੰਟ ਤੇ ਗੱਲ ਕਰਦਾ ਕਿ ਆਪਾਂ ਆਪਾਂ ਆਪਣਾ ਆਪਣਾ ਸੁਜੈਸ਼ਨ ਦਈਏ ਕਿ ਇਹ ਹੈ ਕਿ ਪਿਕਚਰ ਜਿਹੜੀ ਬਾਹਰ ਬੈਠੇ ਬੰਦੇ ਨੂੰ ਦਿਸਦੀ ਐ ਉਹ ਐ ਕਿਉਂ ਕੋ ਕਿਹੜੀ ਜਾਦੂ ਦੀ ਛੜੀ ਐ ਜਿਨ੍ਹਾਂ ਬੰਦਿਆਂ ਨੇ ਦੀਪ ਸਿੱਧੂ ਬਾਈ ਦਾ ਬਾਈਕਾਟ ਕੀਤਾ ਜਿਨ੍ਹਾਂ ਨੇ ਉਹਨੂੰ ਪਤਾ ਨਹੀਂ ਕਿਹੜੇ ਕਿਹੜੇ ਅਪਸ਼ਬਦ ਬੋਲੇ ਜਿਹੜੇ ਮੈਂ ਯੂਜ਼ ਨਹੀਂ ਕਰਨੇ ਚਾਹੁੰਦਾ ਉਹ ਬੰਦੇ ਇਹਦੇ ਨਾਲ ਘੁੰਮਦੇ ਨੇ ਲੱਖੇ ਸਦਾਣੇ ਦੇ ਉਹ ਚਾਹੇ ਉਹ ਕਿਸਾਨ ਜਥੇਬੰਦੀ ਦੇ ਬੰਦੇ ਹੋਣ ਚਾਹੇ ਜਿਹੜੇ ਮਰਜੀ ਹੋਣ ਕਈ ਜਥੇਬੰਦੀਆਂ ਕਿਸਾਨ ਯੂਨੀਅਨ ਚ ਵੀ ਬਣੀਆਂ ਨੇ ਜਿਨ੍ਹਾਂ ਨੇ ਦੀਪ ਸਿੱਧੂ ਨੂੰ ਮਾੜਾ ਇਨਸਾਨ ਕਿਹਾ ਉਹਨਾਂ ਨੇ ਉਹਦੀ ਸਾਈਡ ਹੀ ਨਹੀਂ ਲਈ ਇੱਕ ਉਹ ਬੰਦਾ ਜਿਹੜਾ ਜਿਹੜਾ ਆਪਣਾ ਪਰਿਵਾਰ ਘਰ ਆਪਣੀ ਪ੍ਰੈਕਟਿਸ ਲੀਗਲ ਪ੍ਰੈਕਟਿਸ ਆਪਣਾ ਬਿਜ਼ਨਸ ਆਪਣਾ ਕੰਮ ਉਹ ਛੱਡ ਕੇ ਪੰਜਾਬ ਦੇ ਹਿੱਤਾਂ ਲਈ ਆਇਆ ਉਹਨਾਂ ਨੂੰ ਉਹਨੂੰ ਇਹਨਾਂ ਸਾਰਿਆਂ ਨੇ ਮਾੜਾ ਕਿਹਾ ਉਹਨੂੰ ਰਾਤਾਂ ਨੂੰ ਲੁਕਣ ਛਪਾਉਣ ਦੇ ਲਈ ਦੌੜਣ ਲਈ ਜਗ੍ਹਾ ਨਹੀਂ ਲੱਭੀ ਜਿੰਨਾ ਇਹਨਾਂ ਨੇ ਉਹਦੇ ਤੇ ਇਲਜ਼ਾਮ ਲਾਇਆ ਸੋ ਇਹ ਇਹ ਲੱਖੇ ਸਿਧਾਣੇ ਨੇ ਤਾਂ ਦੀਪ ਸਿੱਧੂ ਦੀ ਸਾਈਡ ਨਹੀਂ ਲਈ ਇਹ ਤਾਂ ਇਹ ਤਾਂ ਉਹਨੂੰ ਵੀ ਕਿਹਾ ਸੀ ਕਿ ਪਤਾ ਨਹੀਂ ਕਿੱਥੋਂ ਆ ਕੇ ਉੱਠ ਕੇ ਜੇ ਜੇ ਵਾਕਈ ਇਹਨਾਂ ਇਹਨੂੰ ਦੁੱਖ ਸੀਗਾ ਕਿ ਇਹ ਪੰਜਾਬ ਦੀ ਗੱਲ ਕਰਦਾ ਤਾਂ ਮੇਰੇ ਮੋਢੇ ਨਾਲ ਮੋਢਾ ਲਾਉਣਾ ਗੱਲ ਤਾਂ ਸਾਰੀ ਆਪਣੀ ਆਪਣੀ ਟੋਪੀ ਚਮਕਾਉਣ ਦੀ ਹੈ ਨਾ ਸਭ ਨੂੰ ਆਪਣੀ ਆਪਣੀ ਟੋਪੀ ਚਮਕਾਉਣ ਦੀ ਪਈ ਹੈ ਨਾ ਇਹ ਟੋਪੀ ਚਮਕਾਉਣੀ ਇਹ ਇਹ ਟੋਪੀ ਚਮਕਾਉਣ ਵਾਲੇ ਕੰਮ ਆ। ਸੋ ਮੇਰਾ ਕੁਐਸਚਨ ਇਹ ਆ ਜੋ ਮੌਜੂਦਾ ਹਾਲਾਤ ਨੇ ਪੰਜਾਬ ਸਰਕਾਰ ਕਹਿੰਦੀ ਹੈ ਪੰਜਾਬ ਸਰਕਾਰ ਵਿੱਚ ਮੁੱਖ ਮੰਤਰੀ ਨੇ ਸ਼੍ਰੀ ਭਗਵੰਤ ਸਿੰਘ ਜੀ ਮਾਨ ਜਿਨ੍ਹਾਂ ਦੀ ਮੈਂ ਦਿਲੋਂ ਰਿਸਪੈਕਟ ਕਰਦਾ ਸਲੂਟ ਕਰਦਾ ਕਿਉਂਕਿ ਬੰਦੇ ਉਹ ਬੰਦਾ ਥੱਲੇੋਂ ਉੱਠਿਆ ਉਸ ਬੰਦੇ ਨੇ ਆਪਣਾ ਬੇਸ ਬਣਾਇਆ ਆਪਣਾ ਆਪਣੇ ਆਪਣੇ ਆਪ ਨਾਲ ਲੜਿਆ ਬੰਦਾ ਉਹ ਅੱਜ ਇਸ ਜਗ੍ਹਾ ਤੇ ਬੈਠਾ ਐਂਡ ਉਸ ਬੰਦੇ ਦੀ ਮੈਂ ਗਾਰੰਟੀ ਲੈਣਾ ਕਿ ਉਹਦੇ ਅੰਦਰ ਇਮਾਨਦਾਰੀ ਝਲਕਦੀ ਨਹੀਂ ਭਰੀ ਪਈ ਹੈ 5 ਸਾਲ ਬਾਅਦ ਵੀ ਤੁਸੀਂ ਤੁਸੀਂ ਜਿੰਨਾ ਵੀ ਜ਼ੋਰ ਲਾ ਲਿਓ ਜੇ ਉਹਦੇ ਅਕਾਊਂਟ ਦੇ ਵਿੱਚੋਂ ਤੁਹਾਨੂੰ ਇੱਕ ਚੁਆਨੀ ਵੀ ਮਿਲ ਗਈ ਬੇਕਾਰ ਦੀ ਬਾਦੂ ਕਿ ਇਹਨੇ ਪੈਸਾ ਇਧਰ ਉਧਰ ਕੀਤਾ ਉਹ ਇੰਨਾ ਇੰਨਾ ਫੋਕਸ ਤੇ ਇੰਨਾ ਗਿਵਿੰਗ ਬੰਦਾ ਆਪਣੀ ਸੁਸਾਇਟੀ ਨੂੰ ਆਪਣੇ ਲੋਕਾਂ ਨੂੰ ਸੋ ਮੈਂ ਉਹਦੀ ਬਹੁਤ ਦਿਲੋਂ ਰਿਸਪੈਕਟ ਕਰਦਾ ਜੇ ਸਾਰੇ ਲੋਕ ਇਲਜ਼ਾਮ ਲਾਉਂਦੇ ਨੇ ਭਗਵੰਤ ਮਾਨਤੇ ਕਿ ਭਗਵੰਤ ਮਾਨ ਨੇੱਖੇ ਲੱਖੇ ਸੁਧਾਣੇ ਤੇ ਪਰਚਾ ਕਰਤਾ ਜਾਂ ਭਾਨੇ ਸਿੱਧੂ ਤੇ ਕਰਤਾ ਭਗਵੰਤ ਮਾਨ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਉਹ ਇੰਨਾ ਇੰਨਾ ਛੋਟੇ ਛੋਟੇ ਇਸ਼ੂਆਂ ਬਾਰੇ ਲੱਖੇ ਸੁਧਾਣੇ ਬਾਰੇ ਜਾਂ ਭਾਨੇ ਸਿੱਧੂ ਬਾਰੇ ਬੈਠ ਕੇ ਚਰਚਾ ਕਰੇ ਐਸਪੀ ਡੀ ਐਸਪੀ ਐਸਐਸਪੀ ਨਾ ਡੀਆਈਜੀ ਨਾ ਕਿਆ ਕਰਦੇ ਹੋ ਤੇ ਉਹਨੂੰ ਉਹ ਕਰਦੇ ਹੋ ਕੋਈ ਹੋਰ ਬੁਤੇਰੇ ਕੰਮ ਨੇ ਇਹ ਜਿਹੜੇ ਐਕਸ਼ਨਸ ਨੇ ਪ੍ਰਸ਼ਾਸਨ ਲੈਂਦਾ ਇਹ ਜਿਹੜੇ ਐਕਸ਼ਨਸ ਨੇ ਜੋ ਸੁਸਾਇਟੀ ਵਿੱਚ ਉਹ ਉਹ ਕੰਮ ਹੋ ਰਹੇ ਨੇ ਜਿਹੜੇ ਹੋਣੇ ਨਹੀਂ ਚਾਹੀਦੇ ਇਹ ਐਕਸ਼ਨਸ ਪ੍ਰਸ਼ਾਸਨ ਲੈਂਦਾ ਤੇ ਜੇ ਕਦੇ ਕੱਲੂ ਭਗਵੰਤ ਮਾਨ ਤੇ ਗੱਲ ਆਉਂਦੀ ਵੀ ਹੈ ਤਾਂ ਉਹ ਇਹ ਹੀ ਕਹੇਗਾ ਕਿ ਇਹ ਕਾਨੂੰਨ ਦੇ ਦਾਇਰੇ ਚ ਹੋਣਾ ਚਾਹੀਦਾ ਬਿਕੋਜ਼ ਉਹ ਇੱਕ ਇਦਾਂ ਦੀ ਕੁਰਸੀ ਤੇ ਬੈਠੇ ਨੇ ਜਿੱਥੋਂ ਉਹਨਾਂ ਲਈ ਸਾਰੀ ਦੁਨੀਆ ਬਰਾਬਰ ਹੈ ਇਨ ਉਦਾਂ ਦਾ ਹੁਕਮ ਦੇਣਗੇ ਕਿ ਕਾਨੂੰਨ ਦੇ ਦਾਇਰੇ ਚ ਹੋਣਾ ਚਾਹੀਦਾ ਤੇ ਹੋਣਾ ਵੀ ਕਾਨੂੰਨ ਦੇ ਦਾਇਰੇ ਚ ਚਾਹੀਦਾ ਜੇ ਲੋਕਾਂ ਦੀ ਆਵਾਜ਼ ਪੁਲਿਸ ਤੱਕ ਜਾਂਦੀ ਏ ਪੁਲਿਸ ਨਹੀਂ ਸੁਣਦੀ ਤੇ ਲੋਕ ਆ ਕੇ ਕਹਿਣ ਕਿ ਅਸੀਂ ਰਿਕਵੈਸਟ ਕੀਤੀ ਸੀ ਤੇ ਪੁਲਿਸ ਨੇ ਐਕਸ਼ਨ ਨਹੀਂ ਲਿਆ ਫਿਰ ਤਾਂ ਮੈਂ ਸੈਂਸ ਬਣਦੀ ਦੇਖਦਾ ਪਰ ਜਦੋਂ ਪ੍ਰਸ਼ਾਸਨ ਬੈਠਾ ਉਹਨਾਂ ਨੂੰ ਪਿੱਛੇ ਛੱਡ ਕੇ ਇੱਕ ਬੰਦਾ ਜਾ ਕੇ ਮੰਦੀਪਾਸ਼ਾ ਵਿੱਚ ਗੱਲ ਕਰੇ ਟਰੈਵਲ ਏਜੰਟਾਂ ਨੂੰ ਉਹਨਾਂ ਨੂੰ ਵੱਧ ਘੱਟ ਬੋਲੇ ਟਰੈਵਲ ਏਜੰਟ ਵੀ ਤਾਂ ਐਂਡ ਵਿੱਚ ਬਿਜ਼ਨਸ ਹੀ ਕਰਦੇ ਨੇ ਹਾਂ ਜਿਹੜੇ ਗਲਤ ਕਰਦੇ ਨੇ ਲੋਕਾਂ ਨਾਲ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਜਿਹੜੇ ਲੋਕਾਂ ਦੇ ਪੈਸੇ ਖਾ ਕੇ ਭੱਜਦੇ ਨੇ ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਨੇ ਜਿਹੜੇ ਆਪਣੇ ਦਫ਼ਤਰ ਖੋਲ ਕੇ ਪੈਸਾ ਇਕੱਠਾ ਕਰਕੇ ਦਫ਼ਤਰ ਬੰਦ ਕਰਕੇ ਚਲੇ ਜਾਂਦੇ ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਪਰ ਉੱਥੇ ਵੇ ਆ ਕਰਨ ਦਾ ਉੱਥੇ ਤਰੀਕਾ ਆ ਸਜ਼ਾ ਦਿਵਾਉਣ ਦਾ ਕਾਨੂੰਨ ਬੈਠਾ ਪੁਲਿਸ ਬੈਠੀ ਐ ਕੋਰਟ ਬੈਠੀ ਐ ਜੱਜ ਬੈਠਾ ਇਹ ਕਿੱਥੇ ਇਹਨਾਂ ਨੂੰ ਜਿੰਦੇ ਲਾ ਕੇ ਛੱਡ ਦਈਏ ਜੇ ਭਾਨੂੰ ਸਿੱਧੇ ਨਹੀਂ ਭਾਨੇ ਸਿੱਧੂ ਨੇ ਫੋਨ ਕਰਕੇ ਧਮਕੀਆਂ ਦੇਣੀਆਂ ਟਰੈਵਲ ਏਜੰਟਾਂ ਨੂੰ ਇਹ ਵੇ ਨਹੀਂਗਾ ਇਹ ਵੇ ਜਿਹੜਾ ਆ ਇਹ ਫਿਲਮਾਂ 'ਚ ਵਧੀਆ ਲੱਗਦਾ ਇਹ ਫਿਲਮਾਂ ਦੇ ਵਿੱਚ ਬਹੁਤ ਵਧੀਆ ਲੱਗਦਾ ਦੇਖਣ ਨੂੰ ਪਰ ਰੀਅਲ ਲਾਈਫ ਦੇ ਵਿੱਚ ਵਨ ਇਟ ਕਮਸ ਟੂ ਰਿਐਲਿਟੀ ਯੂ ਕੈਨ ਨਾਟ ਯੂ ਕੈਨ ਨਾਟ ਡੂ ਦੋਸ ਥਿੰਗ ਵਿਚ ਆਰ ਨਾ ਨਾਟ ਐਕਸੈਪਟੇਬਲ ਵਨ ਯੂ ਲਿਵ ਇਨ ਅ ਸੋਸਾਇਟੀ ਯੂ ਕੈਨ ਓਨਲੀ ਦੋਸ ਯੂ ਕੈਨ ਓਨਲੀ ਡੂ ਦੋਸ ਥਿੰਗਸ ਵਿਚ ਐਕਸੈਪਟੇਬਲ ਇਨ ਸੋਸਾਇਟੀ ਸੋ ਐਕਸ਼ਨ ਪ੍ਰਸ਼ਾਸਨ ਦੀ ਨਜ਼ਰ ਵਿੱਚ ਗਵਰਨਮੈਂਟ ਦੀ ਨਜ਼ਰ ਵਿੱਚ ਇਹ ਐਕਸੈਪਟੇਬਲ ਨਹੀਂ ਹੈਗਾ ਬਹੁਤ ਸਾਰੇ ਵਧੀਆ ਟਰੈਵਲ ਏਜੰਟ ਵੀ ਹੈਗੇ ਜਿਹੜੇ ਟਾਪ ਲੈਵਲ ਦਾ ਕੰਮ ਕਰਦੇ ਆ ਅਣ ਕਦੇ ਵੀ ਕਿਸੇ ਨੂੰ ਧੋਖਾ ਨਹੀਂ ਕਰਦੇ ਹੁਣ ਇੱਕ ਬੰਦਾ ਦੋ ਬੰਦਾ ਪੰਜ ਬੰਦੇ 10 ਬੰਦੇ ਜੇ ਖਰਾਬ ਆ ਆਪਾਂ ਸਾਰੀ ਟਰੈਵਲ ਏਜੰਸੀ ਥੋੜੀ ਰਗੜ ਦੇਣੀ ਉਹਦੇ ਵਿੱਚ ਕਿ ਸਾਰੇ ਚੋਰ ਆ ਆਪਾਂ ਹਰ ਸਾਈਡ ਦੇਖਣੀ ਆ ਨਾ ਆਪਾਂ ਇੱਕ ਬੰਦੇ ਨੂੰ ਚੂਸ ਥੋੜੀ ਕਰਨਾ ਜੇ ਕੋਈ ਬੰਦਾ 10 ਬੰਦੇ ਨਾਲ ਜਾ ਕੇ ਧਮਕੀਆਂ ਦਿੰਦਾ ਫਿਰਦਾ ਟਰੈਵਲ ਏਜੰਟਾਂ ਨੂੰ ਪਰ ਉਹਦਾ ਮਤਲਬ ਇਹ ਥੋੜੀ ਸਾਰੇ ਟਰੈਵਲ ਏਜੰਟੇ ਗਲਤ ਆ ਤੇ ਇਹਦਾ ਮਤਲਬ ਨਹੀਂ ਕਿ ਭਾਨਾ ਸਿੱਧੂ ਦੀ ਨੀਤ ਮਾੜੀ ਸੀ ਮੈਂ ਭਾਨੇ ਸਿੱਧੂ ਦੇ ਵੀ ਖਿਲਾਫ ਨਹੀਂ ਆ ਭਾਨੇ ਸਿੱਧੂ ਦੀ ਨੀਅਤ ਮਾੜੀ ਨਹੀਂ ਭਾਨੇ ਸਿੱਧੂ ਦਾ ਕੰਮ ਕਰਨ ਦਾ ਤਰੀਕਾ ਮਾੜਾ ਸੀ ਜੋ ਕੁਝ ਉਹਦੇ ਨਾਲ ਹੋਇਆ ਉਹ ਸੀ ਭੋਲਾ ਪੰਛੀ ਜਿਹਨੂੰ ਕਹਿੰਦੇ ਪੰਜਾਬੀ ਵਿੱਚ ਉਹ ਭੋਲਾ ਪੰਛੀ ਸੀ ਜਿਹਦੇ ਨਾਲ ਹੋਇਆ ਪਰ ਮੈਂ ਸਿਰਫ ਕੁਐਸਚਨ ਕਰਨ ਦਾ ਮੇਰਾ ਐਸ ਵੇਲੇ ਮਕਸਦ ਇਹ ਆ ਕਿ ਇਹ ਤਾਂ ਬੰਦੇ ਸਾਰੇ ਅੱਗੇ ਆਏ ਕੰਮ ਕੀਤੇ ਮੰਦਾ ਚੰਗਾ ਬੋਲਿਆ ਐਕਸ਼ਨ ਲੈ ਇਹਨਾਂ ਦਾ ਐਕਸ਼ਨ ਹੋਇਆ ਐਕਸ਼ਨ ਦਾ ਰਿਐਕਸ਼ਨ ਹੁੰਦਾ ਇਹਨਾਂ ਤੇ ਵੀ ਹੋਇਆ ਤੇ ਇਹ ਜੇਲ੍ਹ ਚ ਗਿਆ ਜਿਹੜਾ ਬੰਦਾ ਪਹਿਲੇ ਦਿਨ ਤੋਂ ਹੀ ਤੁਰਿਆ ਫਿਰਦਾ ਉਹਦੇ ਤੇ ਐਕਸ਼ਨ ਕਿਉਂ ਨਹੀਂ ਹੁੰਦਾ ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ ਪਰਚੇ 'ਚ ਨਾ ਆਉਣ ਦੇ ਬਾਵਜੂਦ ਵੀ ਉਹ ਕਿਤਾ ਮੀਟਿੰਗਾਂ ਸ਼ਰਿਆਮ ਕਰੀ ਜਾਂਦਾ ਪਰਚੇ 'ਚ ਨਾ ਆਉਣ ਦੇ ਬਾਵਜੂਦ ਵੀ ਉਹ ਬੰਦਾ ਸਭ ਤੋਂ ਪਹਿਲਾਂ ਉੱਥੇ ਮੋਰਚੇ 'ਚ ਪਹੁੰਚ ਗਿਆ ਪੁਲਿਸ ਵਾਲੇ ਆਪਣੇ ਨਾਲ ਦੇ ਬੋਡੀਗਾਰਡ ਕਹਿੰਦਾ ਮੈਂ ਛੱਡ ਗਿਆ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਕੀ ਸਰਕਾਰ ਦੇ ਲਈ ਕੰਮ ਕਰਦਾ ਪ੍ਰਸ਼ਾਸਨ ਦੇ ਲਈ ਕੰਮ ਕਰਦਾ ਜਾਂ ਪ੍ਰਸ਼ਾਸਨ ਦੇ ਖਿਲਾਫ ਲੋਕਾਂ ਲਈ ਕੰਮ ਕਰਦਾ ਪਿਕਚਰ ਕਲੀਅਰ ਹੋਣੀ ਚਾਹੀਦੀ ਹੈ ਪਿਕਚਰ ਕਲੀਅਰ ਨਹੀਂ ਪੰਜਾਬੀ ਚ ਕੰਨ ਦੇ ਭੰਬਲ ਪੂਸੇ ਵਾਲੀ ਪਿਕਚਰ ਹੈ ਮੈਨੂੰ ਤਾਂ ਉਹ ਹੀ ਦਿਸਦੀ ਹੈ ਮੈਂ ਪੰਜਾਬੀਓ ਤੁਹਾਡੀ ਜਿੱਥੇ-ਜਿੱਥੇ ਵੀ ਤੁਸੀਂ ਬੈਠੇ ਹੋ ਮੈਨੂੰ ਤੁਹਾਡੀ ਓਪੀਨੀਅਨ ਚਾਹੀਦੀ ਹੈ ਕਿ ਤੁਸੀਂ ਕੀ ਸੋਚਦੇ ਹੋ ਇਸ ਬੇਸ ਤੇ ਤੁਹਾਡਾ ਕੀ ਕਹਿਣਾ ਹੈ ਕਿ ਵਾਕਈ ਜੋ ਮੈਂ ਸੋਚਦਾ ਤੁਸੀਂ ਵੀ ਉਹ ਹੀ ਸੋਚਦੇ ਹੋ ਜਾਂ ਸਿਰਫ ਮੈਂ ਹੀ ਸੋਚਦਾ ਬਿਕਾਜ਼ ਮੈਨੂੰ ਸ਼ੁਰੂ ਤੋਂ ਲੈ ਕੇ ਜਦੋਂ ਦਾ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਸੀ ਜਦੋਂ ਦੀਪ ਸਿੱਧੂ ਫਰੰਟ ਤੇ ਆਇਆ ਸੀ ਇਸ ਬੰਦੇ ਨੇ ਨਾ ਦੀਪ ਸਿੱਧੂ ਨੂੰ ਪਸੰਦ ਕੀਤਾ ਸੀ ਉਦੋਂ ਤੇ ਨਾਇਨ ਉਹਨਾਂ ਬੰਦਿਆਂ ਨੂੰ ਪਸੰਦ ਕੀਤਾ ਜਿਨ੍ਹਾਂ ਨੇ ਉਹ ਸਟੇਜ ਨੂੰ ਟੇਕਓਵਰ ਕਰਨ ਦੀ ਕੋਸ਼ਿਸ਼ ਕੀਤੀ ਜਾਂ ਲੋਕਾਂ ਦੀ ਨਜ਼ਰ ਵਿੱਚ ਜਿਹੜੇ ਬੰਦੇ ਜਾਦੇ ਆਏ ਤੇ ਉਹ ਹੌਲੀ-ਹੌਲੀ ਬੰਦੇ ਸਾਰੇ ਖੁੱਡੇ ਲੱਗੇ ਨੇ ਨੋਟ ਕਰਿਓ ਉਹ ਖੁੱਡੇ ਲੱਗੇ ਨੇ ਹੌਲੀ-ਹੌਲੀ ਖੁੱਡੇ ਲੱਗੇ ਨੇ ਜਿਨ੍ਹਾਂ ਜਿਨ੍ਹਾਂ ਜਥੇਬੰਦੀਆਂ ਨੇ ਇਹਨੂੰ ਸਪੋਰਟ ਕੀਤੀ ਐ ਕਿਸਾਨ ਯੂਨੀਅਨ ਬੰਦਿਆਂ ਨੇ ਫੋਰ ਐਗਜ਼ਾਮਪਲ ਮਿਸਟਰ ਰੋਲਦੂ ਜੀ ਉਹ ਸਾਰੇ ਵੀ ਦੀਪ ਸਿੱਧੂ ਦੇ ਖਿਲਾਫ ਹੀ ਸੀਗੇ ਸੋ ਇਹਨਾਂ ਦਾ ਜਿਹੜਾ ਗਰੁੱਪ ਹੈ ਉਹ ਉਹ ਸ਼ੁਰੂ ਤੋਂ ਖਿਲਾਫ ਰਿਹਾ ਉਹਨਾਂ ਬੰਦਿਆਂ ਦੇ ਜਿਨ੍ਹਾਂ ਨੇ ਵਾਕਈ ਆਪਣਾ ਆਪ ਛੱਡਿਆ ਪਰ ਇਹਨਾਂ ਤੇ ਇੱਕ ਵੀ ਪਰਚਾ ਨਹੀਂ ਹੋਇਆ ਇੱਕ ਵਾਰੀ ਵੀ ਅੰਦਰ ਨਹੀਂ ਗਿਆ ਸੋ ਮੈਂ ਮੇਰੇ ਮੇਰੇ ਇੱਕ ਕੁਐਸਚਨ ਨੇ ਆਪਣਾ ਆਪਣਾ ਤੁਸੀਂ ਜਵਾਬ ਦਿਓ ਹੋ ਸਕਦਾ ਮੈਂ ਗਲਤ ਹੀ ਹੋਵਾਂ ਪਰ ਆਪਾਂ ਡਿਸਕਸ਼ਨ ਕਰਨਾ ਹੈ opinion ਦੇਣੀ ਹੈ ਕਿ ਵਾਕਈ ਇਹ ਗੱਲ ਸਹੀ ਹੈ ਜੋ ਮੈਂ ਸੋਚਦਾ ਪਲੀਜ਼ ਆਪਣਾ ਆਪਣਾ ਆਨਸਰ ਜ਼ਰੂਰ ਦਿਓ ਥੈਂਕ ਯੂ